ਪੰਜਾਬ ਪੁਲਿਸ ਦੀ ਟੀਮ ਤੇ ਹੋਇਆ ਜਾਨਲੇਵਾ ਹਮਲਾ।
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਦੋ
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ ਇੰਸਪੈਕਟਰ ਸਾਹਿਬ, ਸਦਰ SHO ਤੇ ਮੈਂ ਚੌਕੀਦਾਰ।
ਚੌਂਕੀ ਇੰਚਾਰਜ ਦੀਆਂ ਵੱਢੀਆਂ ਗਈਆਂ ਉਂਗਲਾਂ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ ਤੇ ਉਹ ਸਰ ਬੰਦਾ ਫੜਿਆ ਗਿਆ?
SHO ਸਮੇਤ ਹੋਰ ਪੁਲਿਸ ਮੁਲਾਜ਼ਮ ਵੀ ਹੋਏ ਜ਼ਖਮੀ।
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਦੋ।
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ ਇੰਸਪੈਕਟਰ ਸਾਹਿਬ, ਸਦਰ SHO ਤੇ ਮੈਂ ਚੌਕੀਦਾਰ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ ਤੇ ਉਹ ਸਰ ਬੰਦਾ ਫੜਿਆ ਗਿਆ?
ਮੌਕੇ ਤੇ ਗੋਲੀਆਂ ਚੱਲਣ ਦੀ ਖਬਰ ਵੀ ਆਈ ਸਾਹਮਣੇ। ਜੀ ਹਾਂ, ਪੰਜਾਬ ਪੁਲਿਸ ਦੀ ਟੀਮ ਤੇ ਜਾਨਲੇਵਾ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤੇਜ਼ਧਾਰ ਹਥਿਆਰਾਂ ਨਾਲ ਪੁਲਿਸ ਤੇ ਹਮਲਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇਸ ਹਮਲੇ 'ਚ ਚੌਂਕੀ ਇੰਚਾਰਜ ਦੀਆਂ ਦੋ ਉਂਗਲਾਂ ਵੱਢੀਆਂ ਗਈਆਂ, ਜਦਕਿ SHO ਤੇ ਹੋਰ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਆਖਰ ਹਮਲਾ ਕਿਹਨਾਂ ਵੱਲੋਂ ਕੀਤਾ ਗਿਆ, ਇਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਹੈ। ਜਾਣਕਾਰੀ ਮੁਤਾਬਕ ਇਹ ਹਮਲਾ ਨਿਹੰਗ ਸਿੰਘਾਂ ਦੇ ਬਾਣੇ 'ਚ ਕੁਝ ਬਦਮਾਸ਼ਾਂ ਵੱਲੋਂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨਾਂ 'ਚ ਜ਼ਿਲ੍ਹੇ ਦੇ ਪਿੰਡ ਸੰਗੋਵਾਲ 'ਚ ਸ਼ਰੇਆਮ ਚਿੱਟੇ ਦਿਨ ਕੁਝ ਲੋਕਾਂ ਵੱਲੋਂ ਨਿਹੰਗ ਸਿੰਘਾਂ ਦੇ ਬਾਣੇ 'ਚ ਕਾਰ ਦੀ ਲੁੱਟ ਕੀਤੀ ਗਈ ਸੀ। ਇਸ ਵਾਰਦਾਤ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਪੁਲਿਸ ਲਈ ਇਹ ਲੁੱਟ ਦਾ ਮਾਮਲਾ ਵੱਡੀ ਚੁਣੌਤੀ ਬਣਿਆ ਹੋਇਆ ਸੀ। ਪੁਲਿਸ ਲਗਾਤਾਰ ਇਹਨਾਂ ਬਦਮਾਸ਼ਾਂ ਦਾ ਪਿੱਛਾ ਕਰ ਰਹੀ ਸੀ। ਆਖਰ ਪੁਲਿਸ ਨੂੰ ਇਹਨਾਂ ਲੁਟੇਰਿਆਂ ਦੀ ਸੂਹ ਲੱਗੀ ਸੀ। ਪੁਲਿਸ ਗੁਪਤ ਸੂਚਨਾ ਦੇ ਆਧਾਰ ਤੇ ਮੁਲਜ਼ਮਾਂ ਨੂੰ ਲੁੱਟੀ ਹੋਈ ਕਾਰ ਨੂੰ ਬਰਾਮਦ ਕਰਨ ਲਈ ਪਹੁੰਚੀ ਸੀ ਤੇ ਜਿਉਂ ਹੀ ਪੁਲਿਸ ਮੌਕੇ ਤੇ ਪਹੁੰਚੀ ਤਾਂ ਨਿਹੰਗ ਸਿੰਘਾਂ ਦੇ ਬਾਣੇ 'ਚ ਮੌਜੂਦ ਬਦਮਾਸ਼ਾਂ ਨੇ ਪੁਲਿਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ 'ਚ ਪੁਲਿਸ ਦੀ ਟੀਮ ਗੰਭੀਰ ਜ਼ਖਮੀ ਹੋਈ ਹੈ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਗੋਲੀਆਂ ਵੀ ਚੱਲੀਆਂ ਨੇ। ਅਜੇ ਤੱਕ ਇਸ ਮਾਮਲੇ 'ਚ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੋਈ। ਜਾਣਕਾਰੀ ਮੁਤਾਬਕ ਇਸ ਮਾਮਲੇ 'ਚ ਪੁਲਿਸ ਵੱਲੋਂ ਇੱਕ ਮੁਲਜ਼ਮ ਨੂੰ ਕਾਬੂ ਵੀ ਕੀਤਾ ਗਿਆ।
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਦੋ।
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ ਇੰਸਪੈਕਟਰ ਸਾਹਿਬ, ਸਦਰ SHO ਤੇ ਮੈਂ ਚੌਕੀਦਾਰ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ ਤੇ ਉਹ ਸਰ ਬੰਦਾ ਫੜਿਆ ਗਿਆ? ਤੇ ਦੂਜੇ ਨੰਬਰ ਤੇ ਸਰ ਆਪਣਾ ਇਹ ਹੋਈ ਘਟਨਾ ਹੈ ਕਿੱਥੇ ਦੀ ਆ?
ਇਹ ਕਮਾਲਪੁਰਾ ਪਿੰਡ ਹੈ।
ਕਮਾਲਪੁਰਾ ਪਿੰਡ, ਇਹ ਜਗਰਾਉਂ ਵਾਲੇ ਪਾਸੇ ਨਹੀਂ ਪੈ ਜਾਂਦਾ ਜੀ?
ਠੀਕ।
ਸਾਹਮਣੇ ਆਈ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵੱਡਾ ਸਵਾਲ ਇਹੋ ਬਣਿਆ ਹੋਇਆ ਹੈ ਕਿ ਨਿਹੰਗ ਸਿੰਘਾਂ ਦੇ ਬਾਣੇ 'ਚ ਹਮਲਾ ਕਰਨ ਵਾਲੇ ਆਖਰ ਕੌਣ ਨੇ, ਜਿਨ੍ਹਾਂ ਵੱਲੋਂ ਸ਼ਰੇਆਮ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਸ਼ਰੇਆਮ ਹੀ ਪੁਲਿਸ ਦੀਆਂ ਟੀਮਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਵਾਲ ਜਿਉਂ ਦਾ ਤਿਉਂ ਬਰਕਰਾਰ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਰਕੇਸ਼ ਗੌਤਮ ਦੀ ਰਿਪੋਰਟ।